ਭਾਰਤ ਦੇ ਮਸ਼ਹੂਰ ਕ੍ਰਿਕਟਰ Suresh Raina ਤੇ Shikhar Dhawan ਮੁਸੀਬਤ 'ਚ ਆ ਗਏ ਨੇ। ED ਨੇ ਦੋਵਾਂ ਦੀਆਂ 11 ਕਰੋੜ ਰੁਪਏ ਤੋਂ ਵੱਧ ਦੀਆਂ ਸੰਪਤੀਆਂ ਜ਼ਬਤ ਕਰ ਲਈਆਂ ਨੇ। ਹੁਣ ਸਵਾਲ ਇਹ ਹੈ, ਗਲਤ ਕੀ ਹੋਇਆ? ਦਰਅਸਲ ਇੱਕ ਵਿਦੇਸ਼ੀ ਆਨਲਾਈਨ ਬੈਟਿੰਗ ਐਪ 1xBet ਨੇ ਭਾਰਤ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਸੱਟੇਬਾਜ਼ੀ ਚਲਾਈ। ਲੋਕਾਂ ਤੋਂ ਪੈਸੇ ਇਕੱਠੇ ਕੀਤੇ ਤੇ ਉਹ ਪੈਸੇ ਵਿਦੇਸ਼ੀ ਖਾਤਿਆਂ ਰਾਹੀਂ ਘੁਮਾਏ ਗਏ। ਫਿਰ ਉਹ ਪੈਸੇ ਐਡਵਰਟਾਈਜ਼ਮੈਂਟ ਤੇ ਬ੍ਰਾਂਡ ਡੀਲਾਂ ਦੇ ਨਾਂ ਤੇ ਭਾਰਤ ਵਿੱਚ ਲਿਆਂਦੇ ਗਏ। ਇਹੀ ਕਹਾਉਂਦਾ ਹੈ ਮਨੀ ਲਾਂਡਰਿੰਗ, ਯਾਨੀ ਕਿ ਕਾਲੇ ਪੈਸੇ ਨੂੰ ਸਾਫ਼ ਦਿਖਾਉਣਾ। ਹੁਣ ED ਨੇ ਪਤਾ ਲਾਇਆ ਕਿ ਰੈਨਾ ਤੇ ਧਵਨ ਨੇ ਕੁਝ ਐਡ ਡੀਲਾਂ ਕੀਤੀਆਂ ਸਨ, ਜਿਹੜੀਆਂ 1xBet ਜਾਂ ਉਸ ਨਾਲ ਜੁੜੀਆਂ ਕੰਪਨੀਆਂ ਦੇ ਨਾਲ ਸਨ। ਇਸ ਕਰਕੇ ED ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਕਿਤੇ ਇਹ ਖਿਡਾਰੀ ਜਾਣਬੁੱਝ ਕੇ ਗੈਰ ਕਾਨੂੰਨੀ ਕੰਪਨੀ ਦੇ ਨਾਲ ਜੁੜੇ ਤਾਂ ਨਹੀਂ। ਹੁਣ ਦੋਵੇਂ ਖਿਡਾਰੀ ਆਪਣਾ ਪੱਖ ਰੱਖਣਗੇ ਤੇ ED ਸਾਰੇ ਦਸਤਾਵੇਜ਼ੀ ਜਾਂਚ ਰਾਹੀਂ ਇਹ ਪਤਾ ਲਗਾਊਗੀ ਕਿ ਦੋਨੇ ਖਿਡਾਰੀ ਬੇਗੁਨਾਹ ਨੇ ਜਾਂ ਫਿਰ ਦੋਸ਼ੀ ਪਾਏ ਜਾਂਦੇ ਨੇ।